ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਜੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਉਹ ਪਵਿੱਤਰ ਸਥਾਨ ਗੁਰਦੁਆਰਾ ਹੀਰਾ ਘਾਟ ਸਾਹਿਬ, ਜਿੱਥੇ ਪਾਤਸ਼ਾਹ ਜੀ ਬਹਾਦਰ ਸ਼ਾਹ ਦੇ ਨਾਲ ਹੀਰੇ ਦਾ ਜਿਹੜਾ ਸੀ ਉਹ ਵਰਤਾਂਤ ਵਾਪਰਿਆ। ਇਹ ਤਸਵੀਰ ਵੀ ਉਸ ਤਰ੍ਹਾਂ ਬਣਾਈ ਆ। ਇਹਦੇ ਬਾਬਤ ਇੱਕ ਸਾਖੀ ਹੈ ਕਿ ਜਦੋਂ ਅਸਾਮ, ਮਾਫ਼ ਕਰਨਾ, ਆਗਰੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬਹਾਦਰ ਸ਼ਾਹ ਮਿਲਿਆ ਸੀ, ਉਦੋਂ ਉਹਨੇ ਤਰਲਾ ਕੀਤਾ ਸੀ ਵੀ ਮੈਨੂੰ ਤਖਤ ਤੇ ਬਿਠਾ ਦਿਓ। ਔਰੰਗਜ਼ੇਬ ਦਾ ਪੁੱਤ ਸੀ ਬਹਾਦਰ ਸ਼ਾਹ। ਮਹਾਰਾਜ ਦੇ ਪੁੱਤਰ ਸ਼ਹੀਦ ਕੀਤੇ ਔਰੰਗਜ਼ੇਬ ਨੇ, ਪਰ ਪਾਤਸ਼ਾਹ ਦੀ ਦਰਿਆ ਦਿਲੀ ਸੀ ਕਿ ਪਾਤਸ਼ਾਹ ਨੇ ਬਹਾਦਰ ਸ਼ਾਹ ਨੂੰ ਦਿੱਲੀ ਦੇ ਤਖਤ ਤੇ ਬਿਠਾਇਆ। ਉਹਨੇ ਆ ਕੇ ਬੇਨਤੀ ਕੀਤੀ ਕਿ ਮੈਨੂੰ ਤਖਤ ਤੇ ਬਿਠਾਓ, ਮੇਰੀ ਮਦਦ ਕਰੋ। ਮਹਾਰਾਜ ਕਹਿੰਦੇ, ਤਖਤ ਤੇ ਬੈਠਣ ਵਾਸਤੇ ਮਦਦ ਕਰ ਦਿੰਦੇ ਆਂ, ਪਰ ਇੱਕ ਸ਼ਰਤ ਤੇ। ਕਹਿੰਦਾ ਜੀ, ਕਿਹੜੀ ਸ਼ਰਤ? ਸੱਚੇ ਪਾਤਸ਼ਾਹ ਕਹਿੰਦੇ ਵੀ ਸਾਨੂੰ ਚਾਰ ਬੰਦੇ ਚਾਹੀਦੇ ਨੇ, ਜੇ ਉਹ ਦੇ ਸਕਦਾ ਤਾਂ ਤੇਰੀ ਮਦਦ ਕਰਾਂਗੇ। ਕਹਿੰਦਾ ਜੀ, ਕਿਹੜੇ ਚਾਰ ਬੰਦੇ? ਮਹਾਰਾਜ ਕਹਿੰਦੇ, ਸਾਨੂੰ ਇੱਕ ਸੰਢੌਰੇ ਦਾ ਨਵਾਬ ਚਾਹੀਦਾ, ਜਿਹਨੇ ਸਾਡੇ ਮੁਰੀਦ ਪੀਰ ਬੁੱਧੂ ਸ਼ਾਹ ਨੂੰ ਧਰਤੀ 'ਚ ਗੱਡ ਕੇ ਸਿਰ ਤੇ ਗੁੜ ਪਾ ਕੇ ਕੁੱਤਿਆਂ ਤੋਂ ਪੜਵਾ ਕੇ ਸ਼ਹੀਦ ਕਰਾਇਆ ਸੀ। ਦੂਜਾ ਸਰਹੰਦ ਦਾ ਨਵਾਬ ਚਾਹੀਦਾ, ਵਜ਼ੀਰ ਖਾਨ, ਜਿਹਨੇ ਅੱਤਿਆਚਾਰ ਕੀਤੇ। ਦੋ ਜਲਾਦ ਚਾਹੀਦੇ ਨੇ, ਸ਼ਾਸ਼ਲ ਬੇਗ ਤੇ ਬਾਸ਼ਲ ਬੇਗ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਿਆ, ਉਹਨਾਂ ਤੇ ਅੱਤਿਆਚਾਰ ਕੀਤੇ। ਕਹਿੰਦਾ, ਮਹਾਰਾਜ, ਤੁਸੀਂ ਚਾਰਾਂ ਦਾ ਕਿਆ ਕਰਨਾ? ਮਹਾਰਾਜ ਕਹਿੰਦੇ, ਮੈਂ ਆਪਣੇ ਹੱਥੀਂ ਵੱਢਣੇ ਨੇ, ਆਪਣੇ ਹੱਥੀਂ ਇਹਨਾਂ ਨੂੰ ਸਜ਼ਾ ਦੇਣੀ ਹੈ। ਹੁਣ ਤਖਤ ਤੇ ਬੈਠਣ ਵਾਸਤੇ ਬੜੇ ਵਾਅਦੇ ਕਰ ਲਿਆ ਕਰਦੇ ਨੇ ਬੰਦੇ। ਉਦੋਂ ਇਹਨੇ ਵਾਅਦਾ ਕਰ ਲਿਆ, ਕਹਿੰਦਾ ਜੀ, ਚਾਰ ਬੰਦੇ ਦਿੱਤੇ ਸਮਝੋ, ਮੈਨੂੰ ਤਖਤ ਤੇ ਬਿਠਾਓ। ਮਹਾਰਾਜ ਨੇ ਤਖਤ ਤੇ ਬਿਠਾ ਦਿੱਤਾ, ਮਦਦ ਕਰ ਦਿੱਤੀ ਫੌਜਾਂ ਭੇਜ ਕੇ। ਤੇ ਗੁਰਮੁਖੋ, ਤਖਤ ਤੇ ਬਹਿਣ ਸਾਰ ਭੁੱਲ ਗਿਆ। ਮਹਾਰਾਜ ਨੂੰ ਮਿਲਿਆ ਤਾਂ ਚਿੱਤ ਚੋਂ ਵਿਸਾਰ ਗਿਆ, ਕੰਨ ਖਸਰਾ ਗਿਆ ਗੱਲ। ਸੱਚੇ ਪਾਤਸ਼ਾਹ ਨੇ ਆਪ ਪੁੱਛ ਲਿਆ, ਕਹਿੰਦੇ, ਤੂੰ ਵਾਅਦਾ ਕੀਤਾ ਸੀ? ਕਹਿੰਦਾ ਜੀ, ਮੈਨੂੰ ਸਮਾਂ ਚਾਹੀਦਾ ਥੋੜ੍ਹਾ ਜਿਹਾ। ਮਹਾਰਾਜ ਕਹਿੰਦੇ, ਤੈਨੂੰ ਸਮਾਂ ਦਿੱਤਾ, ਪਰ ਅਗਲੀ ਵਾਰੀ ਹੁਣ ਚਾਰ ਬੰਦੇ ਨਾਲ ਲੈ ਕੇ ਹੀ ਆਈਂ। ਇਹ ਦਿੱਲੀ ਗਿਆ, ਇਹਨੇ ਆਪਣੇ ਮੰਤਰੀ ਸੰਤਰੀ ਇਕੱਠੇ ਕਰੇ, ਉਹਨਾਂ ਨੂੰ ਇਕੱਠੇ ਕਰਕੇ ਕਹਿੰਦਾ ਬਈ ਮੈਂ ਫਸ ਗਿਆ, ਗੁਰੂ ਗੋਬਿੰਦ ਸਿੰਘ ਨਾਲ ਮੈਂ ਵਾਅਦਾ ਕੀਤਾ ਸੀ ਚਾਰ ਬੰਦੇ ਦੇਣ ਦਾ। ਕਹਿੰਦੇ, ਕਿਹੜੇ? ਕਹਿੰਦਾ, ਸੰਢੌਰੇ ਦਾ ਨਵਾਬ, ਸਰਹੰਦ ਦਾ ਨਵਾਬ ਤੇ ਦੋ ਜਲਾਦ। ਕਹਿੰਦੇ, ਉਹਨੇ ਕਿਆ ਕਰਨਾ ਹੈ? ਕਹਿੰਦਾ, ਗੁਰੂ ਗੋਬਿੰਦ ਸਿੰਘ ਨੇ ਆਪਣੇ ਹੱਥੀਂ ਇਹ ਮਾਰਨੇ ਨੇ। ਕਹਿੰਦੇ, ਬਾਦਸ਼ਾਹ, ਜੇ ਤੂੰ ਸੰਢੌਰੇ ਦਾ ਤੇ ਸਰਹੰਦ ਦਾ ਦੋ ਨਵਾਬ ਆਪਣੇ ਹੱਥੀਂ ਵਢਾ ਤੇ, ਇਸਲਾਮ 'ਚ ਤੇਰਾ ਵੀ ਵਿਰੋਧ ਹੋ ਜਾਣਾ, ਤੇਰਾ ਵੀ ਤਖਤ ਸਲਾਮਤ ਨਹੀਂ ਰਹਿਣ ਲੱਗਿਆ। ਤਾਂ ਇੱਕ ਉੱਠ ਕੇ ਕਹਿੰਦਾ ਵੀ ਗੁਰੂ ਗੋਬਿੰਦ ਸਿੰਘ ਨੂੰ ਇੱਕੋ ਤਰੀਕੇ ਨਾਲ ਰਿਝਾਇਆ ਜਾ ਸਕਦਾ। ਉਹ ਠਾਠ ਬਾਠ ਦੇ ਸ਼ੌਕੀਨ ਨੇ, ਜੇ ਤੇਰੇ ਕੋਲ ਕੋਈ ਕੀਮਤੀ ਚੀਜ਼ ਹੈ ਤਾਂ ਗੁਰੂ ਗੋਬਿੰਦ ਸਿੰਘ ਨੂੰ ਭੇਟ ਕਰਕੇ ਦੇਖ ਲਾ। ਉਹ ਕਹਿੰਦਾ, ਮੇਰੇ ਕੋਲ ਇੱਕ ਬੇਸ਼ਕੀਮਤੀ ਹੀਰਾ ਹੈ। ਉਹ ਹੀਰਾ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਇਸ ਸਥਾਨ ਤੇ ਆ ਗਿਆ ਤੇ ਆਹ ਨਦੀ ਵਗਦੀ ਹੈ, ਗੋਦਾਵਰੀ ਨਦੀ, ਇਹਦੇ ਕੰਢੇ ਪਾਤਸ਼ਾਹ ਇੱਥੇ ਬੈਠੇ ਸੀ। ਬਿਲਕੁਲ ਇਹ ਆਪਾਂ ਦਰਸ਼ਨ ਕਰ ਰਹੇ ਹਾਂ।
ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਇਸ ਨਦੀ ਦੇ ਕੰਢੇ ਬੈਠਿਆਂ ਬੈਠਿਆਂ ਜਦੋਂ ਆ ਕੇ ਬਹਾਦਰ ਸ਼ਾਹ ਮਿਲਿਆ, ਆ ਕੇ ਮਹਾਰਾਜ ਨੂੰ ਹੀਰਾ ਭੇਟ ਕੀਤਾ ਤੇ ਸੱਚੇ ਪਾਤਸ਼ਾਹ ਨੇ ਉਹ ਹੀਰਾ ਆਪਣੇ ਹੱਥ 'ਚ ਚੁੱਕ ਲਿਆ। ਇਹਨੇ ਸੋਚਿਆ ਵੀ ਗੱਲ ਬਣ ਗਈ ਬਈ ਮਹਾਰਾਜ ਨੇ ਹੀਰਾ ਹੱਥ 'ਚ ਚੁੱਕ ਲਿਆ ਤੇ ਹੁਣ ਚਾਰ ਬੰਦੇ ਭੁੱਲ ਜਾਣਗੇ। ਮਹਾਰਾਜ ਨੇ ਹੀਰਾ ਚੱਕਿਆ ਤੇ ਉੱਚੀ ਚੁੱਕ ਕੇ, ਸੰਗਤ ਬਹੁਤ ਬੈਠੀ ਸੀ, ਪਾਤਸ਼ਾਹ ਪੁੱਛਣ ਲੱਗੇ ਵੀ ਬਹਾਦਰ ਸ਼ਾਹ, ਬੜੇ ਬੇਸ਼ਕੀਮਤੀ ਹੀਰਾ ਲੱਗਦਾ ਤੇਰਾ, ਬੜਾ ਚੰਗਾ ਹੀਰਾ। ਕਹਿੰਦਾ ਜੀ ਬਹੁਤ ਕੀਮਤੀ ਹੈ। ਮਹਾਰਾਜ ਹੋਰ ਉੱਚੀ ਥੋੜ੍ਹੀ ਜਿਹੀ ਬਾਂਹ ਕਰਕੇ ਕਹਿੰਦੇ, ਕਿੰਨਾ ਕੁ ਕੀਮਤੀ ਹੈ? ਕਹਿੰਦਾ ਜੀ ਪੂਰੇ ਭਾਰਤ ਦਾ ਖਜ਼ਾਨਾ ਇੱਕ ਪਾਸੇ, ਆਹ ਇਕੱਲਾ ਹੀ ਹੀਰਾ ਇੱਕ ਪਾਸੇ, ਇੰਨਾ ਕੀਮਤੀ ਹੈ। ਮਹਾਰਾਜ ਨੇ ਨਾ ਉਹ ਹੱਥ 'ਚ ਫੜਿਆ ਹੋਇਆ ਹੀਰਾ ਵਗਾ ਕੇ ਨਦੀ ਦੇ ਵਿੱਚ ਮਾਰਿਆ। ਸੱਚੇ ਪਾਤਸ਼ਾਹ ਕਹਿੰਦੇ, ਬਹਾਦਰ ਸ਼ਾਹ, ਹੀਰਾ ਭਾਵੇਂ ਤੇਰਾ ਬਹੁਤ ਕੀਮਤੀ ਹੈ, ਪਰ ਇਹ ਗੁਰੂ ਗੋਬਿੰਦ ਸਿੰਘ ਦੇ ਜ਼ਮੀਰ ਦੀ ਕੀਮਤ ਨਹੀਂ ਪਾ ਸਕਦਾ। ਉਹ ਕਹਿੰਦਾ ਜੀ ਤੁਸੀਂ ਫਕੀਰਾਂ ਦੀ ਗੱਦੀ ਦੇ ਵਾਰਸ, ਇਹਦਾ ਮਤਲਬ ਤੁਹਾਨੂੰ ਹੀਰਿਆਂ ਦੀ ਕੀਮਤ ਦਾ ਪਤਾ ਹੀ ਨਹੀਂ ਹੈ। ਕਹਿੰਦਾ ਸੱਚੇ ਪਾਤਸ਼ਾਹ, ਤੁਸੀਂ ਹੀਰਾ ਪਾਣੀ 'ਚ ਕਾਹਨੂੰ ਸੁੱਟਣਾ ਸੀ, ਮੈਨੂੰ ਦੇ ਦਿੰਦੇ। ਮਹਾਰਾਜ ਨੇ ਬਾਂਹ ਤੋਂ ਫੜਿਆ, ਕਹਿੰਦੇ ਜਾ ਪਾ ਹੱਥ, ਇੱਥੇ ਕੁ ਗਿਰਿਆ ਤੇਰਾ ਹੀਰਾ, ਭਰ ਕੇ ਕੱਢ ਲਾ। ਉਹਨੇ ਇੱਦਾਂ ਦੋ ਹੱਥ ਪਾ ਕੇ ਉਂਜਲਾ ਭਰਿਆ। ਉਹਨੂੰ ਤੇ ਇਹ ਸੀ ਵੀ ਮੇਰੇ ਵਾਲਾ ਹੀਰਾ ਹੋਊ, ਬਾਕੀ ਪੱਥਰ ਹੋਣਗੇ। ਜਦ ਇੱਦਾਂ ਉਹਨੇ ਉਂਜਲਾ ਭਰਿਆ ਤਾਂ ਵਿੱਚੋਂ ਹੀਰੇ ਹੀ ਹੀਰੇ ਭਰੇ ਹੋਏ। ਉਹ ਤੋਂ ਪਹਿਚਾਣ ਨਾ ਹੋਵੇ ਵੀ ਮੇਰਾ ਕਿਹੜਾ, ਦੂਜੇ ਕਿਹੜੇ ਨੇ। ਮਹਾਰਾਜ ਨੇ ਮੋਢੇ ਤੇ ਹੱਥ ਰੱਖਿਆ, ਕਹਿੰਦੇ ਹੈਰਾਨ ਨਾ ਹੋ, ਆਪਣਾ ਹੀਰਾ ਚੱਕ ਤੇ ਤੁਰ ਜਾ ਇੱਥੋਂ। ਜਦੋਂ ਕੱਚਾ ਜਿਹਾ ਹੋ ਗਿਆ, ਜਿੱਦਾਂ ਬੇਸ਼ਰਮ ਜਿਹਾ ਹੋ ਗਿਆ, ਤਾਂ ਹੱਥ ਜੋੜ ਲਏ। ਮਹਾਰਾਜ ਕਹਿੰਦੇ, ਬਹਾਦਰ ਸ਼ਾਹ, ਹੁਣ ਤੇਰੇ ਚਾਰ ਬੰਦਿਆਂ ਦੀ ਲੋੜ ਨਹੀਂ ਹੈ, ਤੂੰ ਆਇਆ ਸੀ ਮੇਰੀ ਜ਼ਮੀਰ ਖਰੀਦਣ। ਗੁਰੂ ਗੋਬਿੰਦ ਸਿੰਘ ਦੀ ਜ਼ਮੀਰ ਤੇਰੇ ਇਹਨਾਂ ਹੀਰਿਆਂ ਤੋਂ ਨਹੀਂ ਖਰੀਦੀ ਜਾਣੀ, ਗੁਰੂ ਗੋਬਿੰਦ ਸਿੰਘ ਦੀ ਜ਼ਮੀਰ ਵਿਕਾਊ ਨਹੀਂ ਹੈ। ਸੋ ਇਹ ਗੁਰਦੁਆਰਾ ਸਾਡੇ ਲਈ ਜ਼ਮੀਰ ਜਿਉਂਦੀ ਰੱਖਣ ਦਾ ਵੀ ਸੁਨੇਹਾ ਦਿੰਦਾ ਹੈ। ਤੇ ਮਹਾਰਾਜ ਕਹਿੰਦੇ, ਹੁਣ ਸਾਨੂੰ ਤੇਰੇ ਚਾਰ ਬੰਦਿਆਂ ਦੀ ਲੋੜ ਨਹੀਂ, ਹੁਣ ਮੈਂ ਆਪਣਾ ਇੱਕੋ ਬੰਦਾ ਭੇਜੂੰਗਾ, ਜਿੱਥੇ ਲੁਕੋ ਸਕਦਾ ਚਾਰਾਂ ਨੂੰ ਲੁਕੋ ਲਈਂ, ਉਹ ਇਕੱਲਾ ਹੀ ਬੰਦਾ ਮੇਰਾ ਤੇਰੇ ਚਾਰਾਂ ਨੂੰ ਘਰੋਂ ਕੱਢ ਕੱਢ ਮੌਤ ਦੀ ਸਜ਼ਾ ਦਊਗਾ। ਤੇ ਉਹ ਬੰਦਾ ਭੇਜਿਆ ਧੰਨ ਬਾਬਾ ਬੰਦਾ ਸਿੰਘ ਬਹਾਦਰ ਸਾਹਿਬ, ਜਿਨ੍ਹਾਂ ਨੇ ਉਹ ਸੰਢੌਰੇ ਦੇ ਨਵਾਬ ਨੂੰ ਵੀ, ਸਰਹੰਦ ਦੇ ਨਵਾਬ ਨੂੰ ਵੀ ਤੇ ਸ਼ਾਸ਼ਲ ਬੇਗ ਬਾਸ਼ਲ ਬੇਗ ਨੂੰ ਵੀ ਪੂਰੀਆਂ ਸਿਰੇ ਦੀਆਂ ਸਜ਼ਾਵਾਂ ਜਿਹੜੀਆਂ ਨੇ ਉਹ ਦਿੱਤੀਆਂ। ਸੋ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਜ਼ਮੀਰ ਜਿਉਂਦੀ ਰੱਖਣੀ ਹੈ। ਜ਼ਮੀਰ ਕਿਹਨੂੰ ਕਹਿੰਦੇ ਨੇ? ਗੁਰਦੁਆਰਾ ਹੀਰਾ ਘਾਟ ਜਿਹੜਾ ਉਹ ਸਾਨੂੰ ਇਹ ਸੁਨੇਹਾ ਦੇ ਰਿਹਾ ਵੀ ਕਦੇ ਵੀ ਹੀਰਿਆਂ ਤੇ ਮੋਤੀਆਂ ਤੇ ਜਾਂ ਬੇਸ਼ਕੀਮਤੀ ਪਦਾਰਥਾਂ ਤੇ ਵਿਕ ਕੇ ਆਪਦੀ ਜ਼ਮੀਰ ਨਹੀਂ ਵੇਚੀਦੀ ਹੁੰਦੀ। ਜਦੋਂ ਜ਼ਮੀਰ ਵਿਕ ਜੇ, ਫਿਰ ਤੇ ਹਰ ਇੱਕ ਚੀਜ਼ ਦਾ ਡਿੱਗਣਾ ਜਿਹੜਾ, ਨਸ਼ਟ ਹੋਣਾ ਉਹ ਤੈਅ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।